ਤੇ ਤੂੰ ਕੌਣ ਹੈ? ਉਸ ਨੌਜਵਾਨ ਨੇ ਕਿਹਾ, ਕੀ ਝੂਠ ਆਖਾਂ? ਕਹਿੰਦਾ, ਅਸਲ ਦੇ ਵਿੱਚ ਮੈਂ ਇੱਕ ਚੋਰ ਹਾਂ, ਸ਼ਕਲ ਮੇਰੀ ਭੋਲੀ ਭਾਲੀ ਹੈ, ਪਰ ਅਸੀਂ ਤੁਹਾਡੇ ਘਰ ਦੇ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਸੀ। ਪਰ ਧੀਏ, ਤੇਰੀ ਇਹ ਚਿੱਠੀ, ਤੇਰੀ ਮਾਂ ਇੱਕ ਚਿੱਠੀ ਛੱਡ ਕੇ ਗਈ ਹੈ, ਉਸ ਚਿੱਠੀ ਦੇ ਵਿੱਚ ਜਿਹੜੇ ਲਿਖੇ ਬੋਲ ਸੀ ਨਾ ਤੇਰੇ ਪ੍ਰਤੀ, ਕਹਿੰਦਾ ਉਹਨਾਂ ਨੇ ਮੈਨੂੰ ਮਜਬੂਰ ਕਰਤਾ, ਮੈਂ ਸਾਰਾ ਸਮਾਨ ਵਾਪਸ ਲਿਆਇਆ, ਮੈਂ ਤੁਹਾਡਾ ਗੁਨਹਗਾਰ ਹਾਂ। ਹੁਣ ਭਾਵੇਂ ਮੈਨੂੰ ਤੂੰ ਸੈਨਿਕਾਂ ਦੇ ਹਵਾਲੇ ਕਰ ਦੇ, ਭਾਵੇਂ ਮੇਰੇ ਤੇ ਮੁਕੱਦਮਾ ਚਲਵਾ ਦੇ, ਤੇ ਬਾਕੀ ਜੋ ਤੇ ਤੈਨੂੰ ਤੇ ਕਾਜ਼ੀ ਨੂੰ ਚੰਗਾ ਲੱਗੇਗਾ ਉਦਾਂ ਕਰ ਲਿਓ ਭਾਈ। ਉਹ ਲੜਕੀ ਆਖਦੀ ਹੈ, ਨਹੀਂ, ਤੇਰੇ ਅੰਦਰ ਦਰਿਆ ਦਿਲੀ ਹੈ, ਤੇਰੇ ਅੰਦਰ ਇਮਾਨਦਾਰੀ ਹੈ, ਤੇਰੇ ਅੰਦਰ ਕਿਤੇ ਨਾ ਕਿਤੇ ਅੱਲਾ ਦਾ ਖੌਫ ਹੈ, ਅੱਲਾ ਦਾ ਭੈ ਹੈ, ਤੂੰ ਅੱਲਾ ਦਾ ਬੰਦਾ ਹੈ।